ਆਹ ਕਿ ਉਂਗਲਾਂ ਜੀਆਂ ਹਿਲਾਈ ਜਾਂਦਾ ਮੈਂ ਭਾਨਿਆ।
ਹਾਂ।
ਗਾਣੇ ਲਿਖਣ ਲੱਗ ਗਿਆ?
ਨਹੀਂ, ਗਾਣੇ ਕਾਹਨੂੰ ਲਿਖਣ ਲੱਗਿਆ ਸੋਡਲੇ।
ਹਾਂ।
ਛਾਜਲੀ ਪਿੰਡ ਨਹੀਂ ਛਾਜਲੀ?
ਹਾਂ।
ਉੱਥੋਂ ਦਾ ਅਜੈਬ ਚੱਠਾ ਵੈਦ ਆ ਬਹੁਤ ਪੁਰਾਣਾ।
ਅੱਛਾ।
ਹਾਂ, ਉਹ ਮੈਂ ਬਿਮਾਰੀਆਂ ਦੇਖ, ਮੇਰੀ ਗੱਲ ਸੁਣ, ਬਵਾਸੀਰ, ਭਗੰਦਰ, ਪੇਟ 'ਚ ਪਾਣੀ ਭਰਨਾ, ਔਰਤਾਂ ਦੇ ਪਾਣੀ ਪੈਣਾ ਤੇ ਲੁਕੀਆ ਹੋਣਾ।
ਹਾਂ। ਹੂੰ ਲੁਕੇਰੀ ਐ।
ਅੱਛਾ, ਲਕੇਰੀਆ, ਮੇਰੀ ਨਿਗਾਹ ਘਟ ਗਈ ਮਾੜੀ ਜੀ। ਔਰਤਾਂ ਦੇ ਪਾਣੀ ਪੈਣਾ, ਲੁਕੇਰੀਆ, ਔਰਤਾਂ ਦੇ ਭਾਰ ਪੈਣਾ, ਖਾਂਸੀ, ਜ਼ੁਕਾਮ, ਟਾਈਫਾਇਡ, ਟੀਬੀ ਦੀ ਬਿਮਾਰੀ, ਜੜ ਤੋਂ ਦਰਦ ਖਤਮ ਕਰ ਦਿੰਦਾ।
ਟਾਈਫਾਇਡ, ਟੀਵੀ ਦੀ। ਅੱਛਾ।
ਹਾਂ, ਮੈਂ ਤਾਂ ਚੱਲਿਆ ਸੀ ਛਾਜਲੀ ਉਹਦੇ ਕੋਲੇ। ਨਹੀਂ, ਗੱਲ ਸੁਣ, ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ।
ਹਾਂ। ਵੇ ਸੁਣਿਆ ਤਾਂ ਮੈਂ ਵੀ ਆ। ਹੈ ਮੈਨੂੰ ਆਏ ਆ ਵੀ ਉਹਨੂੰ ਚਾਚੀ ਚਾਤਰੋ ਆ ਜਿਹੜੀ, ਉਹਨੂੰ ਲੈ ਕੇ ਚੱਲੀ ਆ, ਵਿਚਾਰੀ ਬਾਹਲੀ ਬਿਮਾਰ ਆ ਹੈ।
ਜੈਬ ਚੱਠਾ। ਹਾਂ, ਉਹਨੂੰ ਲੈ ਕੇ ਚੱਲੇ ਪਾਉਂਦੇ ਸ਼ੂਗਰ ਆ ਉਹਨੂੰ, ਦੇਸੀ ਦਵਾਈ ਦਿੰਦਾ ਹੈ ਨਾ।
ਸ਼ੂਗਰ ਆ ਉਹਨੂੰ।
ਸੋ ਬਾਬੇ ਆ ਜਾਓ, ਤੁਹਾਨੂੰ ਵੀ ਮਿਲਾ ਕੇ ਲਿਆਉਣਾ ਮੈਂ ਜੈਬ ਚੱਠੇ ਨੂੰ। ਗੱਲ ਸੁਣਨੀ, ਰੋਟੀ ਪਾਣੀ ਬਣਾ ਕੇ ਰੱਖੀ ਆਉਂਦੇ ਨੂੰ। ਆਹੋ, ਨੀ ਤੂੰ ਉੱਥੇ ਕੀ ਕਰਨਾ ਹੈ?
ਮੈਂ ਤਾਂ ਆਪ ਨਾਲ ਹੀ ਜਾਊਂਗੀ।
ਚੰਗੀ ਭਲੀ ਨੌਜਵਾਨ ਹੈ, ਇਹਦਾ ਜਿਹਨੂੰ ਕੋਈ ਪ੍ਰੋਬਲਮ ਆ ਉਹਨੂੰ ਜਾਣਾ ਪੈਂਦਾ ਹੈ।
ਚੱਲ ਠੀਕ ਆ।
ਹਾਂ, ਮੈਂ ਜਾ ਕੇ ਆਉਣਾ, ਠੀਕ ਹੈ, ਰੋਟੀ ਬਣਾ ਕੇ ਰੱਖੀ। ਚੱਲ ਵੀ ਚੱਲ ਗਏ ਜੈਬ ਚੱਠੇ ਕੋਲੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਭਾਨਾ ਤੇ ਮੇਰੇ ਨਾਲ ਬੈਠੇ ਆ ਜੀ ਵੈਦ ਅਜਾ ਅਜੈਬ ਸਿੰਘ ਚੱਠਾ ਜੀ। ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਹੈ ਵੀ ਤੁਸੀਂ ਜਿਹੜਾ ਦੇਸੀ ਦਵਾਈਆਂ ਤਿਆਰ ਕਰਕੇ ਇਲਾਜ ਕਰਦੇ ਹੋ। ਜਿਵੇਂ ਕਿ ਬਹੁਤ ਆਪਾਂ ਡਾਕਟਰਾਂ ਦੇ ਜਾਂਦੇ ਆ, ਲੱਖਾਂ ਰੁਪਈਆ ਲਟਾਉਂਦੇ ਆ ਤੇ ਫਿਰ ਵੀ ਠੀਕ ਨਹੀਂ ਹੁੰਦੇ। ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਾਹਦਾ ਕਾਹਦਾ ਇਲਾਜ ਕਰਦੇ ਹੋ?
ਪਹਿਲਾਂ ਤਾਂ ਜੀ ਤੁਹਾਨੂੰ ਸਤਿ ਸ੍ਰੀ ਅਕਾਲ ਭਾਈ ਜੀ, ਸਾਰੇ ਪਰਿਵਾਰ ਨੂੰ ਆਪਣੇ ਨੂੰ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਇਹ ਇਲਾਜ ਤਾਂ ਭਾਜੀ ਆਪਣਾ ਸੌ ਪਰਸੈਂਟ ਹੈ।
ਅੱਛਾ ਜੀ।
ਹਾਂ, ਵੀ ਜਿਹਨੇ ਆ ਗਿਆ ਭਗੰਦਰ ਦਾ ਆ ਗਿਆ
ਹਾਂਜੀ।
ਅਤੇ ਬਵਾਸੀਰ ਦਾ ਆ ਗਿਆ, ਇਹਦੀ ਗਰੰਟੀ ਹੈ ਆਪਣੀ।
ਹਾਂਜੀ। ਬਵਾਸੀਰ ਤੇ ਭਗੰਦਰ ਦੀ ਗਾਰੰਟੀ ਹੈ।
ਭਗੰਦਰ, ਹਾਂ ਜੀ।
ਹਾਂਜੀ।
ਵਿੱਚ ਆ ਗਏ ਜੀ ਆਪਣੇ ਇੱਕ ਇਹ ਆ ਗਿਆ ਆਪਣਾ ਟਾਈਫਾਈਡ,
ਹਾਂਜੀ।
ਖਾਂਸੀ ਲਾ ਲਓ ਵਿੱਚ ਟਾਈਫਾਈਡ ਲਾ ਲਓ, ਟਾਈਫਾਈਡ ਦੀ ਦਵਾਈ ਪੱਕਾ ਹੈ ਜੀ। ਟਾਈਫਾਈਡ ਚਾਹੇ ਜਿੰਨਾ ਮਰਜ਼ੀ ਵਿਗੜਿਆ ਬੰਦੇ ਨੂੰ।
ਹਾਂਜੀ।
ਅੱਛਾ ਜੀ, ਇੱਕ ਜਿਹੜਾ ਗੁਰਦਿਆਂ ਦੇ ਵਿੱਚ ਪਾਣੀ ਭਰਦਾ ਬੰਦੇ ਦੇ ਗੁਰਦੇ ਪੱਚੀ ਪਰਸੈਂਟ ਚੱਲਦੇ ਹੋਣ, ਉਹਦਾ ਪਾਣੀ ਦੁਬਾਰੇ ਕਢਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ ਜੀ। ਅੱਛਾ।
ਹਾਂਜੀ, ਪਾਣੀ ਦੀ ਗਰੰਟੀ ਹੈ ਆਪਣੀ। ਜਦੋਂ ਆਪਣੀ ਦਵਾਈ ਖਾਣ ਲੱਗ ਗਿਆ, ਪਾਣੀ ਕੱਢਿਆ ਹੋਇਆ ਪਾਣੀ ਨਹੀਂ ਭਰੂਗਾ, ਪਾਣੀ ਨਾਲ ਦੀ ਨਾਲ ਖਤਮ ਹੋਣ ਲੱਗ ਜੂਗਾ।
ਹੂੰ। ਜਿਵੇਂ ਦੋਸਤੋ ਗੁਰਦਿਆਂ 'ਚ ਪਾਣੀ ਭਰ ਜਾਂਦਾ ਤੇ ਉਹ ਕਹਿੰਦੇ ਬੇਸ਼ੱਕ ਪੱਚੀ ਪਰਸੈਂਟ ਹੋਵੇ ਤੇ ਸ਼ਰਤ ਇਲਾਜ ਆ, ਹਨਾ, ਪਾਣੀ ਨਹੀਂ ਭਰਦਾ ਦੁਬਾਰਾ।
ਹਾਂ, ਮੁੜ ਕੇ ਪਾਣੀ ਨਹੀਂ ਭਰਦਾ। ਹਾਂਜੀ ਬੰਦਾ।
ਤੇ ਔਰਤਾਂ ਦੇ ਜਿਹੜੇ ਗੁਪਤ ਰੋਗ ਆ, ਹਨਾ, ਤੇ ਉਹਨਾਂ ਦਾ ਵੀ ਇਲਾਜ ਹੈ, ਪੱਕਾ ਇਲਾਜ ਆ ਔਰਤਾਂ ਦੇ ਗੁਪਤ ਰੋਗਾਂ ਦਾ।
ਹਾਂਜੀ ਹਾਂਜੀ, ਪੱਕਾ ਇਲਾਜ ਹੈ ਜੀ ਸਾਰਾ। ਹਾਂਜੀ ਹਾਂਜੀ।
ਬਾਕੀ ਖਾਂਸੀ ਹੋਵੇ, ਜ਼ੁਕਾਮ ਹੋਵੇ, ਟਾਈਫਾਇਡ, ਟੀਬੀ ਤੇ ਜੋੜਾਂ ਦਾ ਦਰਦ,
ਠੀਕ ਹੈ।
ਹਾਂਜੀ।
ਇੱਕ ਸਾਨੂੰ ਹੋਰ ਦੱਸੋ ਜੀ, ਸ਼ੂਗਰ ਦਾ ਵੀ ਇਲਾਜ ਹੈਗਾ?
ਸ਼ੂਗਰ ਦਾ ਇਲਾਜ ਜੀ ਆਪਣੇ ਬੂਟੀਆਂ ਨਹੀਂ ਹਰੀਆਂ ਹੋਈਆਂ, ਮੈਂ ਤੁਹਾਨੂੰ ਸੌ ਪਰਸੈਂਟ ਦੱਸਦਾ ਸਹੀ ਗੱਲ ਵੀ ਹੈਗਾ ਜ਼ਰੂਰ ਹੈ, ਵੀ ਇਹ ਜਿਹਨੇ ਸੱਤਰ ਕੁ ਪਰਸੈਂਟ ਬੰਦਿਆਂ ਨੂੰ ਕਰਦਾ ਸੈੱਟ, ਜਿਹੜਿਆਂ ਨੂੰ ਕਈ ਵਾਰੀ ਬੰਨ ਨਹੀਂ ਰੱਖਦੇ ਉਹਨਾਂ ਨੂੰ ਤੇ ਘੱਟ ਕਰਦਾ ਕੰਮ ਵੀ ਹੈਗਾ।
ਹਾਂਜੀ ਹਾਂਜੀ। ਅੱਛਾ ਜੀ। ਹੂੰ। ਅੱਛਾ ਜੀ।
ਸ਼ੂਗਰ ਦਾ ਵੀ ਹੈ, ਸ਼ੂਗਰ ਕੋਈ ਬਿਮਾਰੀ ਨਹੀਂ ਹੈਗੀ ਭਰਾ ਮੇਰੇ, ਵੀ ਜਣੇ ਇਹਦਾ ਡਰਾਬਾ ਵੱਡਾ ਹੈ, ਡਰਾਬਾ ਇਹਦਾ ਇੰਨਾ ਹੈ ਵੀ ਜਿੰਨਾ ਵੀ ਕਹਿ ਦਈਏ ਆਪਾਂ, ਬੰਦੇ ਦੇ ਚਿਹਰੇ 'ਤੇ ਨਹੀਂ ਨੂਰ ਛੱਡਦਾ।
ਹਾਂ ਹਾਂਜੀ। ਹਾਂਜੀ। ਜੀ, ਨਹੀਂ ਛੱਡਦਾ ਜੀ, ਬਿਲਕੁਲ ਸੱਚ ਗੱਲ ਹੈ।
ਹਾਂਜੀ।
ਬਾਕੀ ਗੱਲ ਇਹ ਆ ਜਾਂਦੀ ਹੈ ਜੀ, ਮਤਲਬ ਕਿਉਂਕਿ ਜਿਹੜਾ ਡਰ ਬਹਿ ਜਾਂਦਾ ਜਦੋਂ ਸ਼ੂਗਰ ਵਾਲੇ ਬੰਦੇ ਨੂੰ ਵੀ ਹਾਏ ਹੁਣ ਐ ਹੋ ਜੂ, ਹਾਏ ਹੁਣ, ਉਹ ਅੱਧਾ ਤੋਂ ਅੱਧਾ ਵੱਧ ਬਿਮਾਰ ਹੋ ਜਾਂਦਾ।
ਦੂਜੇ ਵਧਾਉਂਦੇ ਨੇ ਭਰਾ ਮੇਰੇ, ਦੂਜੇ ਬੰਦੇ ਕਹਿ ਕੇ ਵਧਾਉਂਦੇ ਨੇ, ਯਾਰ ਤੈਨੂੰ ਸ਼ੂਗਰ ਹੋ ਗਈ।
ਪਤਾ ਹਾਂਜੀ, ਬਿਮਾਰੀ ਨਹੀਂ
ਸ਼ੂਗਰ ਕੋਈ ਬਿਮਾਰੀ ਨਹੀਂ, ਸ਼ੂਗਰ ਕੋਈ ਬਿਮਾਰੀ ਨਹੀਂ ਹੈਗੀ, ਬਾਬੇ ਨਾਨਕ ਦੀ ਕਿਰਪਾ ਚਾਹੀਦੀ ਆ, ਸਾਰੇ ਦੁੱਖ ਟੁੱਟਦੇ ਨੇ।
ਜੀ। ਬਿਲਕੁਲ ਬਿਲਕੁਲ ਸਭ ਜੀ।
ਹਾਂਜੀ। ਜਿਹੜੇ ਚੁਕਾਏ ਹੋਏ ਨੇ ਜੀ ਸਰ, ਇੱਕ ਮੈਂ ਬੇਨਤੀ ਕਰਦਾ, ਜਿਹੜੇ ਬੰਦੇ ਉੱਥੇ ਟੀ ਵੀ ਵਾਲੇ ਸਾਡੇ ਚੁਕਾ ਤੇ ਵੀ ਅੱਠ ਦਿਨ ਸੇਵਾ ਕਰ ਲਓ, ਉਹਨਾਂ ਦੇ ਮੂੰਹ 'ਤੇ ਗੱਲ ਕਰਾ ਦੇਣਾ ਮੈਂ।
ਹੂੰ। ਅੱਛਾ ਜੀ, ਠੀਕ ਹੋਇਆ
ਹਾਂਜੀ, ਜਮਾਂ ਜੀ ਟੱਲੀ ਵਰਗੇ ਨੇ, ਕੰਮ ਕਰਦੇ ਨੇ, ਦਿਹਾੜੀ ਕਰਦੇ ਨੇ, ਕੋਈ ਆਪਦਾ ਖੇਤੀ ਦਾ ਕਰਦਾ।
ਜੀ।
ਹਾਂਜੀ। ਜਿਹੜਾ ਆਪਣਾ ਗੁਰਦਿਆਂ ਦੇ ਪਾਣੀ ਵਾਲਾ, ਉਹ ਬੰਦੇ ਨੂੰ ਐਂ ਕਢਾ ਕੇ ਲਿਆਉਂਦੇ, ਅਠਾਰਾਂ ਨੰਬਰ ਟੀਕ ਸੂਈ ਲਾਉਂਦੇ ਤੇ ਸਰ ਉਹਦੇ ਅਠਾਰਾਂ ਨੰਬਰ ਸੂਈ ਲਾ ਕੇ ਉਹ ਬੰਦਾ ਬਹੁਤ ਤੰਗ ਹੁੰਦਾ ਸੀ, ਪਾਣੀ ਚੱਲਦਾ ਤੇ ਰੇਸਾ, ਉਹ ਬੰਦਾ ਜਮਾਂ ਟੱਲੀ ਵਰਗਾ ਹੋ ਗਿਆ ਸੀਗਾ।
ਹਾਂ। ਅੱਛਾ ਜੀ। ਅੱਛਾ।
ਉਹ ਤਾਂ ਆਮ ਬਹੁਤ ਹੋਏ ਨੇ, ਬਹੁਤ ਲਿਜਾਂਦੇ ਨੇ, ਹੁੰਦੇ ਨੇ ਸੈੱਟ।
ਅੱਛਾ। ਹਾਂਜੀ।
ਉਹ ਤੀ ਆਪਣੇ ਕਮਾਣੇ, ਉਹ ਬੰਦਾ ਜਮਾਂ ਖੇਤ ਜਾਣ ਲੱਗ ਗਿਆ ਸੀ, ਮੰਜੇ 'ਤੇ ਪਿਆ ਸੀਗਾ ਜੀ।
ਜੀ। ਜੀ। ਅੱਛਾ।
ਹਾਂਜੀ, ਕਿਰਪਾ ਬਾਬੇ ਨਾਨਕ ਦੀ।
ਬਿਲਕੁਲ। ਬਾਕੀ ਜਿਵੇਂ ਹੁਣ ਆਪਾਂ ਕਹਿੰਦੇ ਵੀ ਬੂਟੀਆਂ ਮਿਲਦੀਆਂ ਨਹੀਂ ਆ ਜਿਹੜੀਆਂ ਦੇਸੀ ਆ, ਹਨਾ, ਦੇਸੀ ਜੜੀ ਬੂਟੀਆਂ।
ਹਾਂਜੀ ਹਾਂਜੀ ਹਾਂਜੀ।
ਸੋ ਇੱਕ ਤਾਂ ਪਹਿਲਾਂ ਟਿੱਬੇ ਸੀ, ਭਖੜਾ ਹੁੰਦਾ ਜੇ ਉਹ, ਹੁਣ ਤਾਂ ਉਹ ਚੀਜ਼ਾਂ ਰਹਿ ਹੀ ਨਹੀਂ ਗਈਆਂ ਗੀਆਂ, ਦਰਖਤ ਵੱਢ ਤੇ।
ਹਾਂ ਜੀ, ਬੜਾ ਭਾਰੀ ਜੀ। ਹਾਂ ਜੀ। ਨਾ ਜੀ,
ਹੁਣ ਅੱਗੇ ਕਿਤੇ ਸੁਣਿਆ ਸੀਗਾ ਵੀ ਆਕਸੀਜਨ ਘਟ ਗਈ? ਹੁਣ ਉਹ ਆਕਸੀਜਨ ਦਾ ਘਟਣ ਦਾ ਰੀਜਨ ਇਹ ਆ ਵੀ ਦਰਖਤ ਹੈ ਨਹੀਂ,
ਦਰਖਤ ਹੈ ਨਹੀਂ ਜੀ, ਬੂਟੀਆਂ ਨਹੀਂ ਹੈਗੀਆਂ।
ਬੂਟੀਆਂ ਨਹੀਂ ਹੈਗੀਆਂ। ਸੋ ਨੰਬਰ ਵੀ ਆਪਾਂ ਬੋਲ ਦਿੰਨੇ ਆ ਜੀ, ਨੌ ਹਜ਼ਾਰ ਸੱਠ ਇੱਕ ਸੌ ਚਾਰ ਚੁਰਾਨਵੇਂ ਸੱਤ ਸੌ ਉਨਾਨਵੇਂ ਤਿਰਾਨਵੇਂ ਅੱਠ ਸੌ ਚੁਰਾਨਵੇਂ।
ਹਾਂ ਜੀ ਸਰ।
ਸੋ ਨੰਬਰ ਅਸੀਂ ਮੈਂਸ਼ਨ ਵੀ ਕਰ ਦਿਆਂਗੇ, ਕਿਉਂਕਿ ਬਾਬਾ ਜੀ ਕਹਿੰਦੇ ਆ ਵੀ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਹਾਂ
ਜੇ ਕੋਈ ਕਿਸੇ ਚੀਜ਼ ਦਾ ਪਤਾ ਲੱਗਦਾ ਤਾਂ ਉਹਨੂੰ ਦੁਨੀਆ 'ਚ ਫੈਲਾਉਣਾ ਚਾਹੀਦਾ ਹੈ ਨਾ।
ਹਾਂ ਜੀ।
ਸੋ ਅਜੈਬ ਸਿੰਘ ਚੱਠਾ ਜੀ ਛਾਜਲੀ ਤੋਂ, ਸੁਨਾਮ ਦੇ ਨੇੜੇ ਰਹਿ ਜਾਂਦੇ ਆ, ਛਾਜਲੀ ਪਿੰਡ, ਜਾਖਲ ਰੋਡ ਤੇ।
ਜਾਖਲ ਰੋਡ।
ਤੁਸੀਂ ਜ਼ਰੂਰ ਕੰਟੈਕਟ ਕਰਿਓ ਹੈ ਨਾ, ਤੇ ਨੰਬਰ ਤੁਹਾਨੂੰ ਅਸੀਂ ਥੱਲੇ ਵੀ ਮੈਂਸ਼ਨ ਕਰ ਦਿੰਦੇ ਆ, ਕੰਟੈਕਟ ਕਰਿਓ। ਪਰਮਾਤਮਾ ਵੈਸੇ ਸਭ ਨੂੰ ਤੰਦਰੁਸਤੀਆਂ ਰੱਖੇ। ਤੋ ਅਜੈਬ ਸਿੰਘ ਜੀ ਨੂੰ ਅਸੀਂ ਇਸੇ ਕਰਕੇ ਹੀ ਤੁਹਾਡੇ ਰੂਬਰੂ ਕਰਿਆ ਕਿ ਬਹੁਤ ਲੋਕਾਂ ਦਾ ਇਲਾਜ ਹੋਇਆ, ਬਹੁਤ ਲੋਕ ਠੀਕ ਹੋਇਆ। ਤੇ ਜਿਨ੍ਹਾਂ ਨੇ ਵੀ ਕੰਟੈਕਟ ਕਰਨਾ ਜੀ, ਕੰਟੈਕਟ ਕਰਿਓ। ਪ੍ਰਮਾਤਮਾ ਵਾਹਿਗੁਰੂ ਸਭ ਦਾ ਭਲਾ ਕਰੇ ਜੀ।
ਹਾਂਜੀ, ਮਾਲਕ ਦੀ ਕਿਰਪਾ ਚਾਹੀਦੀ ਹੈ, ਮਾਲਕ ਦੀ ਕਿਰਪਾ ਬਾਬੇ ਨਾਨਕ ਦੀ, ਕਰਨਾ ਉਹਨੇ ਆ ਸਾਰਾ ਕੁਛ।
ਕਰਨਾ ਉਹਨੇ ਹੈ, ਮਾਨਸ ਦੇ ਕੇ ਕੁਛ ਨਹੀਂ ਹੱਥ, ਬੰਦਾ ਕੁਛ ਨਹੀਂ ਕਰਨ ਵਾਲਾ, ਕਰਨ ਕਰਾਵੇ ਆਪੋ ਆਪ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ, ਉਹ ਬਸਦਾ ਜੀ।
ਸੋ ਜ਼ਰੂਰ ਕਰਿਓ ਜੀ ਕੰਟੈਕਟ ਜੀ।